ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਇਸ ਵਾਰ ਉਨੱਤੀ ਅਤੇ ਤੀਹ ਅਗਸਤ ਨੂੰ ਬਟਾਲਾ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਕਾਰਜਕਾਰੀ ਪ੍ਰਧਾਨ ਅਮਨ ਸਿੰਘ ਸ਼ੈਰੀ ਕਲਸੀ ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨਾਲ ਅੱਜ ਵਰਦੇ ਮੀਂਹ 'ਚ ਰੋਡ ਦੇ ਉੱਪਰ ਨਿਕਲੇ ਅਤੇ ਉਹਨਾਂ ਨੇ ਪ੍ਰਬੰਧਾਂ ਦਾ ਅਤੇ ਖਾਸ ਕਰਕੇ ਸਫਾਈ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਬੁੱਧੀਜੀਵੀਆਂ ਨਾਲ ਇੱਕ ਮੀਟਿੰਗ ਕੀਤੀ ਅਤੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਬਾਬੇ ਦੇ ਵਿਆਹ ਪੁਰਬ ਸੰਬੰਧੀ ਤਿਆਰੀਆਂ ਚੱਲ ਰਹੀਆਂ ਹਨ ਅਤੇ ਜੋ ਵੀ ਬਟਾਲਾ ਨੂੰ ਸਾਫ਼ ਸੁਥਰਾ ਅਤੇ ਵਧੀਆ ਰੱਖਣ ਲਈ ਯੋਗਦਾਨ ਦੇ ਰਹੇ ਹਨ, ਉਹਨਾਂ ਨਾਲ ਅੱਜ ਮੀਟਿੰਗ ਕੀਤੀ ਗਈ ਹੈ ਅਤੇ ਬਾਬੇ ਦਾ ਵਿਆਹ ਪੁਰਬ ਵਧੀਆ ਢੰਗ ਨਾਲ ਮਨਾਇਆ ਜਾਏਗਾ। ਇਸ ਮੌਕੇ ਸਮਾਜ ਸੇਵਕਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਆਓ ਦੇਖਦੇ ਹਾਂ ਚੌਵੀ x ਸੱਤ News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਛੱਡਦਾ ਸੀ। ਅਕਸਰ ਚ ਉਹ ਕਮੇਟੀ ਘਰੋਂ ਪਾਸ ਹੋਈ ਆ, ਠੀਕ ਆ, ਉਹ ਬਣਨੀ ਚਾਹੀਦੀ ਨਾ ਪੂਰੀ। ਅੱਜ ਤੁਸੀਂ ਉਹਦੇ ਕਾਗਜ਼ ਖੋਲ ਲਓ, ਉਹ ਪਾਸ ਹੋਈ, ਬਣੀ ਕਿਉਂ ਨਹੀਂ ਆ? ਮੈਂ ਮੇਅਰ ਸਾਹਿਬ ਕੋਲ ਗਿਆ, ਕਹਿੰਦੇ ਆ ਸਰ ਅਸੀਂ ਕੀ ਕਰੀਏ, ਸਰਕਾਰ ਤੇ ਪੈਸਾ ਲਿਆ ਨਹੀਂ ਰਹੀ ਕਮੇਟੀ ਘਰ, ਅਸੀਂ ਕੀ ਕਰੀਏ? ਠੀਕ ਆ, ਮੈਂ ਤੁਹਾਡੇ ਦਫ਼ਤਰ ਗਿਆ,
ਕਹਿਣਾ ਇਹ ਦੋ ਮਿੰਟ, ਉਹ ਮੇਰੀ ਗੱਲ ਸੁਣ ਲਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਉਹਦੇ ਇਲਜ਼ਾਮ ਤੁਹਾਡੇ ਤੇ ਲਾਉਂਦੇ, ਤੁਸੀਂ ਉਹਦੇ ਤੇ ਲਾਉਂਦੇ ਹੋ, ਉਹ ਸਾਨੂੰ ਕੋਈ ਲੈਣਾ ਨਹੀਂ।
ਤੁਹਾਨੂੰ ਕੋਈ ਲੈਣਾ ਨਹੀਂ, ਆਮ ਪਬਲਿਕ ਕੀ ਕਰੇ ਆਪਾਂ?
ਆਮ ਪਬਲਿਕ ਹੀ ਕਰੇ। ਹੁਣ ਆਹ ਬਾਬਾ ਜੀ ਦਾ ਵਿਆਹ ਵਾ ਤੁਹਾਡੇ ਸਾਹਮਣੇ, ਚਾਰ ਚਾਰ ਦਿਨ।
ਉਹ ਵੱਡੇ ਵੀਰ, ਗੱਲ ਸੁਣ ਮੇਰੀ।
ਜੀ ਜੀ
ਵਰਦੇ ਮੀਂਹ 'ਚ ਮੈਂ ਖਲੋਤਾ ਇੱਥੇ, ਠੀਕ ਹੈ?
ਨਹੀਂ ਵਰਤੇ, ਠੀਕ ਆ ਸਾਰੇ ਸਾਰੇ ਸਾਹਿਬ, ਤੁਹਾਨੂੰ ਪਤਾ ਸਾਨੂੰ, ਮੈਨੂੰ ਪਤਾ
ਤੇਰੇ ਸੱਦੇ ਤੇ ਨਹੀਂ ਆਇਆ ਮੈਂ, ਠੀਕ
ਨਹੀਂ ਨਹੀਂ ਸੱਜੇ
ਕਿਸੇ ਸੱਦੇ ਤੇ ਨਹੀਂ ਆ,
ਹੈ? ਜੇ ਮੈਂ ਆਇਆ ਨਾ, ਕਿਉਂ ਆਇਆ ਮੈਂ ਭਲਾ?
ਗਰਾਊਂਡ ਲੈਵਲ ਤੇ ਕੰਮ ਕਰਦੇ ਪਏ ਹੋ, ਠੀਕ ਆ।
ਹਾਂ, ਪਰਸੋਂ ਵੀ ਆਇਆ ਕਿ ਨਹੀਂ ਮੈਂ?
ਤੁਹਾਡੀ ਆਏ ਹੋ ਉਦੋਂ ਵੀ ਵੇਖ ਕੇ ਗਈ ਨਾ, ਮੈਂ ਤੁਹਾਨੂੰ
ਠੀਕ ਹੈ ਨਾ? ਮੈਂ ਮੈਂ ਮੈਨੂੰ ਇੱਥੇ ਨਾ ਮੈਨੂੰ ਇੱਥੇ ਕੋਈ ਮੀਟਿੰਗ ਨਹੀਂ ਰੱਖੀ ਵੀ ਤੁਸੀਂ ਆਓ।
ਜੀ ਨਹੀਂ ਨਹੀਂ ਤੁਹਾਡੀ ਸਰ ਆਏ ਹੋ, ਮੈਂ ਸਰ ਤੁਹਾਡੀ ਰਿਕੁਐਸਟ ਕਰਦਾ, ਤੁਸੀਂ
ਵਰਦੇ ਮੀਂਹ ਦੇ ਵਿੱਚ ਤੈਨੂੰ ਨਹੀਂ ਲੱਭਦਾ ਵੱਡੇ ਵੀਰ, ਮੈਂ ਮੈਂ ਖਲੋਤਾ ਆਪ ਇੱਥੇ। ਮੈਂ ਤਾਂ
ਸਾਰਾ ਡੀਸੀ
ਪਹਿਲਾਂ ਹੁਣ
ਹੀ ਕਿਹਾ ਕਿ
ਆਪਾਂ ਤੁਹਾਡੇ
ਸਾਡੀ ਵੀ ਗੱਲ ਸੁਣੋ ਨਾ।
ਆਪ- ਆਪਾਂ ਹੁਣ
ਦਫ਼ਤਰ ਵੀ ਗਏ ਆ, ਤੁਸੀਂ ਮਿਲੇ ਨਹੀਂ, ਆਪਾਂ ਉੱਥੇ ਵੀ ਗਏ, ਮਿਲੇ ਨਹੀਂ, ਆਪਾਂ ਤੁਹਾਨੂੰ ਮਿਲਣ ਜਾਂਦੇ ਆ।
ਤੁਸੀਂ ਉਦੋਂ ਵੀ ਆਏ ਸੀ ਨਾ, ਤੁਸੀਂ ਉਦੋਂ ਵੀ ਆਏ ਸੀ, ਇੱਥੇ ਇਦਾਂ ਹੀ ਕੂੜਾ ਸੀ ਨਾ,
ਅੱਜ ਤੇ ਮੈਂ ਜਾ ਰਿਹਾ ਸਕੂਟੀ
ਹਾਂ,
ਅੱਜ ਵੀ ਇੱਥੇ ਇਦਾਂ ਹੀ ਆ।
ਵੇਖ ਕੇ ਰੁਕ ਗਿਆ ਵਾਂ।
ਕਿੱਥੇ ਸੁਪਰਡੈਂਟ ਕਿੱਥੇ ਆ?
ਮੈਂ ਉਹਨੂੰ ਸਕੂਟੀ ਵੇਖ ਕੇ ਰੁਕ
ਕੱਲ ਕੱਲ ਕਲੀਅਰ ਨਹੀਂ ਹੋਇਆ,
ਕਿੱਥੇ ਆ ਵੀ?
ਗਿਆ ਵਾਂ।
ਇਧਰ ਆ
ਮੈਂ
ਕੱਲ ਸਾਰਾ ਕਲੀਅਰ ਹੋਇਆ
ਆ
ਤੁਹਾਡੇ ਦਫ਼ਤਰ
ਹੈ।
ਕਿ ਸਰ ਕਲੀਅਰ
ਦੋ ਮਿੰਟ, ਇਧਰ ਆ, ਇਧਰ ਆ ਗਿਆ।
ਮੈਂ ਤੁਹਾਡੇ ਦਫ਼ਤਰ ਕੰਪਲੇਂਟ
ਜਿਹੜਾ ਹੁੰਦਾ ਨਾ, ਸਰ ਮੇਰੀ ਗੱਲ
ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ,
ਕੀਤੀ।
ਸੁਣੋ, ਮੇਰੀ ਗੱਲ ਸੁਣੋ, ਮੈਂ ਨਹੀਂ ਗੱਲ
ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਪਹਿਲਾਂ ਦੋ ਮਿੰਟ ਚੁੱਪ ਕਰ।
ਜੀ
ਇਹ ਹੈਗਾ ਮੇਨ ਕੂੜੇ ਦਾ ਅਫਸਰ ਵੀ ਜਿਹਨੇ ਸਾਰੇ ਸ਼ਹਿ- ਸ਼ਹਿਰ ਦੀ ਸਫਾਈ ਕਰਾਉਣੀ।
ਜੀ
ਮੈਨੂੰ ਕਿਹਾ। ਹਾਂ ਹਾਂ, ਹੁਣੇ ਹੁਣੇ ਹੁਣੇ।
ਸੋਨੇ ਦਾ ਜੀ, ਅੱਜ ਸ਼ਹਿਰ ਦਾ ਵੀ ਦੌਰਾ ਕੀਤਾ ਗਿਆ ਵਾ, ਡੀਸੀ ਸਾਹਿਬਾਨ ਵੀ ਨਾਲ ਸੀ ਔਰ ਅੱਜ ਖਾਸ ਕਰਕੇ ਸਮਾਜ ਸੇਵੀ ਸੰਸਥਾਵਾਂ ਨੂੰ ਨਾਲ ਲੈ ਕੇ ਇੱਕ ਮੀਟਿੰਗ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ?
ਜੀ ਜੀ ਅ, ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ ਅੱਜ, ਅ, ਕਿਉਂਕਿ ਜਿਹੜੇ ਜਿਹੜੇ ਸ਼ਹਿਰ ਨੂੰ ਵਧੀਆ ਦੇਖ ਰੱਖਣ ਦੇ ਵਿੱਚ ਦਰਦ ਰੱਖਦੇ ਨੇ ਜਾਂ ਲੋਕਾਂ ਦੇ ਹਮਾਇਤਾਂ ਦੇ ਅਕੋਰਡਿੰਗ ਦਰਦ ਰੱਖਦੇ ਨੇ, ਅੱਜ ਸਾਰੇ ਪਰਿਵਾਰਾਂ ਨੂੰ ਬੁਲਾਇਆ, ਉਹਨਾਂ ਨੂੰ ਵੀ ਕਿਹਾ ਵੀ ਤਗੜੇ ਹੋ ਕੇ ਆਪਾਂ ਰਲ ਕੇ ਇੱਕ ਟੀਮ ਬਣ ਕੇ ਵਧੀਆ ਆਪਣੇ ਸ਼ਹਿਰ ਦੀ ਨੁਹਾਰ ਬਦਲੀਏ। ਹਰ ਇੱਕ ਅਨਸਰ ਨੂੰ, ਹਰ ਇੱਕ ਬਟਾਲੇ ਦੇ ਵਸਨੀਕ ਨੂੰ ਉਹਦੀ ਜ਼ਿੰਮੇਵਾਰੀ ਬਣਾਈਏ, ਤਾਂ ਜੋ ਕਿ ਆਪਾਂ ਆਪਣਾ ਬਟਾਲੇ ਦੀ ਨੁਹਾਰ ਬਦਲ ਸਕੀਏ।
ਸੋ ਐਨ ਜੀ ਓ ਨੂੰ ਨਾਲ ਲੈ ਕੇ ਜਿਹੜੀ ਤੁਸੀਂ ਇੱਕ ਟੀਮ ਬਣਾਈ ਹੈ, ਕੁਝ ਉਹਨਾਂ ਨੂੰ ਅੱਜ ਕਿਹੜੀਆਂ ਚੀਜ਼ਾਂ ਪ੍ਰੋਵਾਈਡ ਕਰਾਈਆਂ ਉੱਥੇ?
ਬਿਲਕੁਲ ਜੀ, ਉਹਨਾਂ ਨੂੰ ਕਿਹਾ ਜੀ ਜਿੱਥੇ ਜਿੱਥੇ ਲੰਗਰ ਲੱਗਣਗੇ ਸਾਡੀਆਂ ਵੀ ਟੀਮਾਂ ਜਾ ਰਹੀਆਂ ਨੇ, ਪਲੱਸ ਐਨ ਜੀ ਓ ਦੀਆਂ ਵੀ ਟੀਮਾਂ ਜਾਣ, ਜਾ ਕੇ ਉਹਨਾਂ ਨੂੰ ਗਾਈਡ ਕਰਨ, ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਆ ਉਹਨਾਂ ਨੂੰ ਕਵਰ ਕਰੀਏ, ਜਿੱਥੇ ਕੋਈ ਦਿੱਕਤ ਆਉਂਦੀ ਉਹ ਸਾਨੂੰ ਦੱਸੋ।
ਸੋ ਸ਼ਹਿਰ ਦਾ ਵੀ ਦੌਰਾ ਕਰਕੇ ਆਏ, ਉੱਥੇ ਕੀ ਮਾਹੌਲ ਤੁਹਾਨੂੰ ਵੇਖਣ ਨੂੰ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦੇ ਵਿੱਚ ਸ਼ਹਿਰ ਦਾ ਜਿਹੜਾ ਦੌਰਾ ਕੀਤਾ ਉਹਦੇ ਵਿੱਚ ਕਿਤੇ ਨਾ ਕਿਤੇ ਕੁਝ ਕੁ ਅਫਸਰਾਂ ਦੇ ਲਾ ਲਓ ਗਰਾਊਂਡ ਲੈਵਲ ਤੇ, ਅਫਸਰਾਂ ਦਾ ਨਹੀਂ ਮੈਂ ਕਹਿ ਸਕਦਾ, ਗਰਾਊਂਡ ਲੈਵਲ ਤੇ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਸੀ। ਉਹ ਜਿਨ੍ਹਾਂ ਜਿਨ੍ਹਾਂ ਦੀਆਂ ਕਮੀਆਂ ਉਹਨਾਂ ਨੂੰ ਕਲੀਅਰ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਇਹਨਾਂ ਨੂੰ ਕੰਮਾਂ ਨੂੰ ਠੀਕ ਕਰੋ ਬਸ।
ਸੋ ਜਿਹੜੀ ਆਪਣੇ ਬਟਾਲੇ ਦੀ ਲੋਕਲ, ਜਿੱਦਾਂ ਕਿ ਬਾਹਰੋਂ ਸੰਗਤ ਆ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬਟਾਲੇ ਦੇ ਲੋਕ ਕਿਵੇਂ ਉਹਨਾਂ ਦੀ ਸੇਵਾ ਕਰ ਸਕਦੇ?
ਬਿਲਕੁਲ ਜੀ, ਦੇਖੋ ਮੈਂ ਇੱਕ ਗੱਲ ਕਹੂੰਗਾ ਵੀ ਆਪਾਂ ਬਟਾਲੇ ਦੇ ਲੋਕਾਂ ਨੂੰ ਵੈਸੇ ਇਹ ਦੱਸਣ ਦੀ ਤੇ ਲੋੜ ਨਹੀਂ, ਕਿਉਂਕਿ ਸਾਡੇ ਲੋਕ ਪਹਿਲਾਂ ਹੀ ਬੜੇ ਸੁਲਝੇ ਤੇ ਸਿਆਣੇ ਲੋਕ ਨੇ ਔਰ ਉਹਨਾਂ ਨੂੰ ਵੀ ਪਤਾ ਵੀ ਜਿਹੜੀ ਬਾਹਰੋਂ ਸੰਗਤ ਆਉਣੀ ਹੈ, ਜਿੱਥੇ ਕੋਈ ਕਮੀ ਪੇਸ਼ੀ ਆ ਉਹਨਾਂ ਨੂੰ ਦੂਰ ਕਰੀਏ, ਜਿੱਥੇ ਕੋਈ ਦਿੱਕਤ ਆਉਂਦੀ ਹੈ, ਜਿੱਥੇ ਕਿਤੇ ਬਾਹਰੋਂ ਸੰਗਤ ਨੂੰ ਲੋੜ ਪੈਂਦੀ ਹੈ, ਉਹਨਾਂ ਦੀ ਲੋੜ ਦੇ ਅਨੁਸਾਰ ਉਹਨਾਂ ਦੇ ਹੱਕ ਦੇ ਵਿੱਚ ਕਰ।
ਸਭ ਤੋਂ ਪਹਿਲਾਂ
ਹਾਂਜੀ ਡਾਕਟਰ ਸਾਹਿਬ, ਅੱਜ ਇੱਕ ਐਮਐਲਏ ਸਾਹਿਬ ਨਾਲ ਵੀ ਮੀਟਿੰਗ ਕੀਤੀ ਗਈ ਤੇ ਕੁਝ ਜਿਹੜੀ ਸੇਵਾ ਅੱਗੇ ਹੀ ਆਲਰੇਡੀ ਤੁਸੀਂ ਨਿਭਾ ਰਹੇ ਹੋ ਸ਼ਹਿਰ ਦੇ ਵਿੱਚ, ਉਹ ਕਿਹੜੀਆਂ ਕਿਹੜੀਆਂ ਨੇ ਤੇ ਕੀ ਆਸ਼ਵਾਸਨ ਅੱਜ ਤੁਸੀਂ ਐਮਐਲਏ ਸਾਹਿਬ ਨੂੰ ਦਿੱਤਾ?
ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਸਾਡੇ ਆਪਣੇ ਵਿਚਾਰ ਸਾਂਝੇ ਕਰਾਂ, ਸਭ ਤੋਂ ਪਹਿਲਾਂ ਉਹ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਇਸ ਆਫ ਬਟਾਲਾ ਦਾ ਪ੍ਰਧਾਨ ਹੋਣ ਦੇ ਨਾਤੇ ਸਮੂਹ ਦੇਸ਼ ਵਿਦੇਸ਼ ਦੀਆਂ ਸਾਧ ਸੰਗਤਾਂ ਨੂੰ, ਆਈਆਂ ਹੋਈਆਂ ਜਿਹੜੀਆਂ ਸਾਧ ਸੰਗਤਾਂ ਆ ਰਹੀਆਂ ਉਹਨਾਂ ਨੂੰ ਤੇ ਬਟਾਲੇ ਦੀ ਸੰਗਤ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਾਬਾ ਜੀ ਦੇ ਵਿਆਹ ਦੀ ਤੈਨੂੰ ਵਧਾਈ ਵੀ ਦਿੰਦਾ। ਤੇ ਅੱਜ ਬਟਾਲਾ ਦੇ ਐਮਐਲਏ ਸ਼੍ਰੀ ਸ਼ੈਰੀ ਕਲਸੀ ਜੀ ਨੇ ਬਹੁਤ ਹੀ ਵਧੀਆ ਵਿਚਾਰ ਆਪਣੇ ਉਹਨਾਂ ਦੀ ਸੋਚ ਦੇ ਮੁਤਾਬਕ ਰੱਖੇ ਆ ਕਿ ਬਟਾਲੇ ਨੂੰ ਕਿਵੇਂ ਆਪਾਂ ਸਾਫ਼ ਸੁਥਰਾ ਤੇ ਵਧੀਆ ਬਣਾ ਸਕਦੇ ਹਾਂ, ਤੇ ਖਾਸ ਕਰਕੇ ਬਾਬਾ ਜੀ ਦੇ ਵਿਆਹ ਉੱਪਰ। ਪਰ ਉਹਨਾਂ ਨੇ ਸਾਨੂੰ ਸਾਰਿਆਂ ਦਾ ਸਹਿਯੋਗ ਮੰਗਿਆ। ਸਹਿਯੋਗ ਤੇ ਸਾਰੀਆਂ ਸੰਸਥਾਵਾਂ ਨੇ ਦੇਣ ਨੂੰ ਉਹਨਾਂ ਦਾ ਪ੍ਰਣ ਵੀ ਕੀਤਾ, ਜਿਵੇਂ ਵਾਇਸ ਆਫ ਬਟਾਲਾ ਨੇ ਕੀਤਾ, ਇਸੇ ਤਰ੍ਹਾਂ ਸਹਾਰਾ ਕਲੱਬ ਨੇ ਕੀਤਾ, ਇਸੇ ਤਰ੍ਹਾਂ ਸਾਰੀਆਂ ਕਲੱਬਾਂ ਨੇ ਕੀਤਾ। ਪਰ ਉਹਦੇ ਨਾਲ ਕੁਝ ਪ੍ਰਸ਼ਾਸਨ ਦੀ ਤੇ ਕੁਝ ਐਮਐਲਏ ਸਾਹਿਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਮੈਂ ਸਮਝਦਾ ਕਿ ਉਹ ਵੀ ਆਪਣੀ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਸਮਝਾਵੇ ਕਿ ਉਹ ਜਿਸ ਤਰ੍ਹਾਂ ਅਸੀਂ ਕਿ ਕਲੀਨ, ਗ੍ਰੀਨ ਤੇ ਬਿਊਟੀਫੁਲ ਬਟਾਲਾ ਬਣਾਉਣ ਦਾ ਅਹਿਦ ਕੀਤਾ ਹੋਇਆ, ਤੇ ਅਸੀਂ ਇਸ ਦਸ ਹਜ਼ਾਰ ਤੋਂ ਉੱਪਰ ਹੀ ਹੁਣ ਤੱਕ ਬੂਟੇ ਲਗਾ ਚੁੱਕੇ ਹਾਂ, ਪਰ ਅਜੇ ਤੱਕ ਜਿਹੜੀ ਭੰਗ ਵਗੈਰਾ ਕੱਟੀ ਅਜੇ ਤੱਕ ਸਾਫ਼ ਨਹੀਂ ਕੀਤੀ ਗਈ। ਉਹ ਇਹ ਜ਼ਰੂਰੀ ਹੈ ਕਿ ਉਹ ਬਟਾਲੇ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਕਰ ਦੇਣਗੇ, ਪਰ ਇਹ ਉਦੋਂ ਹੀ ਕਰਨੀ ਚਾਹੀਦੀ ਕਿਉਂਕਿ ਉਹ ਸੀਵਰੇਜ ਬਲਾਕ ਕਰ ਰਹੀ ਹੈ। ਸੋ ਜਿੱਥੇ ਅਸੀਂ ਸਹਿਯੋਗ ਕਰਨ ਲਈ ਸਾਰੇ ਤਿਆਰ ਹੈ, ਆਮ ਜਨਤਾ ਵੀ ਤਿਆਰ ਹੈ, ਉੱਥੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਪਲਾਸਟਿਕ ਜਿਹੜੀ ਹੈ ਪਲਾਸਟਿਕ ਜਿਹੜੀ ਹੈ ਉਹ ਕਾਰਨ ਬਣਦੀ ਹੈ ਸੀਵਰੇਜ ਬਲਾਕ ਕਰਨ ਦਾ, ਤੇ ਪਲਾਸਟਿਕ ਸਰਕਾਰ ਕਿਉਂ ਨਹੀਂ ਬੰਦ ਕਰ ਦਿੰਦੀ? ਕਿਉਂਕਿ ਲੋਕਾਂ ਦੇ ਰਾਈਟ ਬਾਰੇ ਤਾਂ ਦੱਸਿਆ ਜਾਂਦਾ ਕਿ ਲੋਕਾਂ ਦੇ ਰਾਈਟ ਆ ਵਾ, ਲੋਕਾਂ ਦੀ ਡਿਊਟੀਜ਼ ਆ ਵਾ, ਪਰ ਉਹਨਾਂ ਦੇ ਰਾਈਟ ਵੀ ਹੈਗੇ ਉੱਥੇ। ਰਾਈਟ ਉਹਨਾਂ ਦੇ ਇਹ ਆ ਕਿ ਪਲਾਸਟਿਕ ਬੰਦ ਹੋਣੀ ਚਾਹੀਦੀ, ਪਲਾਂਟੇਸ਼ਨ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ, ਇਹੋ ਜਿਹੀਆਂ ਚੀਜ਼ਾਂ ਜੋ ਕਿ ਵਾਇਸ ਆਫ ਬਟਾਲਾ ਪਹਿਲਾਂ ਹੀ ਕਰ ਰਹੀ ਹੈ। ਸੋ ਆਪਾਂ ਐਮਐਲਏ ਸਾਹਿਬ ਨੂੰ ਹਰ ਤਰ੍ਹਾਂ ਸਹਿਯੋਗ ਦੇਣ ਲਈ ਤਿਆਰ ਹਾਂ ਸਫਾਈ ਦੇ ਵਿੱਚ, ਔਰ ਅਸੀਂ ਹਰ ਉਹ ਜਗ੍ਹਾ ਵੇਖਾਂਗੇ ਜਿੱਥੇ ਗੰਦਗੀ ਦੇ ਢੇਰ ਲੱਗੇ ਆ ਔਰ ਪ੍ਰਸ਼ਾਸਨ ਨੂੰ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗੇ। ਜਿਹੜਾ ਉਹਨਾਂ WhatsApp group ਬਣਾਉਣ ਦੀ ਗੱਲ ਕੀਤੀ ਐਮਐਲਏ ਸਾਹਿਬ ਨੇ, ਉਹ ਵੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਿ ਪਹਿਲੇ ਐਮਐਲਏ ਆ ਜਿਨ੍ਹਾਂ ਨੇ ਇਹੋ ਜਿਹੇ ਕਦਮ ਚੁੱਕਿਆ ਕਿ ਇੰਨੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ ਬੁਲਾਇਆ ਔਰ ਉਹਨਾਂ ਨਾਲ ਵਿਚਾਰ ਸਾਂਝੇ ਕੀਤੇ। ਧੰਨਵਾਦ ਜੀ, thank you.
Master ਜੀ, ਅੱਜ ਐਮਐਲਏ ਸਾਹਿਬ ਨਾਲ ਸਮਾਜ ਸੇਵੀ ਪੂਰੀਆਂ ਸੰਸਥਾਵਾਂ ਨੇ ਰਲ ਕੇ ਇੱਕ ਮੀਟਿੰਗ ਕੀਤੀ ਗਈ ਹੈ ਤੇ ਬਾਬਾ ਜੀ ਦੇ ਵਿਆਹ ਦੇ ਉੱਤੇ ਕਿਵੇਂ ਉਹਨਾਂ ਨੇ ਤੁਹਾਡੇ ਕੋਲ ਜਿਹੜੀ ਇਹ ਆਪਣਾ ਸਾਥ ਮੰਗਿਆ ਤੇ ਤੁਸੀਂ ਕਿੱਦਾਂ ਸਾਥ ਦਿਓ?
ਐਮਐਲਏ ਸਾਹਿਬ ਦੀ ਇਹ ਬਹੁਤ ਵਧੀਆ ਪਹਿਲ ਕਦਮੀ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਜਿਹੜੀਆਂ ਸਾਰੀਆਂ ਸ਼ਹਿਰ ਦੀਆਂ ਮਨੁੱਖਤਾ ਦਰਦੀ ਜਿਹੜੀਆਂ ਸੁਸਾਇਟੀਆਂ ਇਕੱਠੀਆਂ ਹੋਈਆਂ ਨੇ, ਇਹ ਐਮਐਲਏ ਸਾਹਿਬ ਨੇ ਪਹਿਲ ਕੀਤੀ ਹੈ ਔਰ ਮੈਂ ਇਹਦੀ ਪ੍ਰਸ਼ੰਸਾ ਵੀ ਕਰਦਾ ਹਾਂ। ਜਦੋਂ ਸਾਰੇ ਜਣੇ ਅਸੀਂ ਸ਼ਹਿਰ ਵਾਸੀ ਰਲ ਕੇ ਕੰਮ ਕਰਾਂਗੇ, ਜਿਹੜੇ ਸ਼ਹਿਰ ਦੇ ਦਰਦੀ ਨੇ ਉਹ ਕੰਮ ਕਰਨਗੇ ਤੇ ਉਹਦਾ ਰਿਜ਼ਲਟ ਜਿਹੜਾ ਬਹੁਤ ਚੰਗਾ ਨਿਕਲੇਗਾ ਤੇ ਜਿਹੜੀਆਂ ਬਾਹਰੋਂ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੇ ਉਹ ਸਾਰੇ ਸ਼ਹਿਰ ਵਾਸੀਆਂ ਦੀ ਪ੍ਰਸ਼ੰਸਾ ਕਰਨਗੀਆਂ। ਆਓ ਸਾਰੇ ਰਲ ਕੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈਏ। ਤੇ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਬੱਚੇ ਮੋਟਰਸਾਈਕਲਾਂ ਦੇ ਉੱਤੇ ਜਾਂ ਜਿਹੜੇ ਟਰੈਕਟਰਾਂ ਦੇ ਉੱਤੇ ਬਹੁਤ ਡੀਜੇ ਲਾ ਕੇ ਤੇ ਉਹ ਜਿਹੜਾ ਸੰਗਤਾਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਮਨਾ ਕੇ ਖੁਸ਼ੀਆਂ ਪ੍ਰਾਪਤ ਕਰਨ ਤੇ ਆਓ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਕਰਕੇ ਤੇ ਆਈਆਂ ਸੰਗਤਾਂ ਦੀ ਵੀ ਜਿਹੜੀ ਅਸੀਸ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।